ਦੇਖੋ, ਜਦੋਂ ਤੁਸੀਂ ਕੋਈ ਵੀ ਆਪਣੀ ਐਪ ਦਾ ਪੇਜ ਖੋਲ੍ਹ ਲੈਂਦੇ ਹੋ, ਜਿਵੇਂ ਹੋਮ ਪੇਜ ਖੁੱਲ੍ਹ ਗਿਆ ਤੁਹਾਡੇ ਸਾਹਮਣੇ, ਠੀਕ ਹੈ। ਹੋਮ ਪੇਜ ਖੁੱਲ੍ਹ ਕੇ ਹੋਮ ਪੇਜ 'ਚ ਤੁਹਾਨੂੰ ਸਾਹਮਣੇ ਦਿਖ ਜਾਊਗਾ BPT 2025 ਦਾ ਫੁੱਲ ਕੋਰਸ ਹੈ ਜਿਹੜਾ ਆਪਣਾ ਪਿਆ, ਠੀਕ ਹੈ। ਫੁੱਲ ਕੋਰਸ ਦਾ ਪ੍ਰਾਈਸ ਜਿਹੜਾ ਹੁਣ ਆਪਾਂ ਨੇ ਸਿਰਫ 2809 ਰੁਪਏ ਕਰ ਦਿੱਤਾ ਹੈ, ਠੀਕ ਹੈ। ਇਹ ਫੁੱਲ ਕੋਰਸ ਵਿੱਚ ਤੁਹਾਨੂੰ ਸਾਰਾ ਡਾਟਾ ਮਿਲੇਗਾ, BNS, BNSS ਜਿੰਨਾ ਵੀ ਹੈਗਾ, ਵੀਡੀਓ ਲੈਕਚਰ, ਠੀਕ ਹੈ, PDF, full test, mock test, ਠੀਕ ਹੈ। ਅੱਜ ਦੀ ਵੀਡੀਓ 'ਚ ਆਪਾਂ ਤੁਹਾਨੂੰ ਦਿਖਾਵਾਂਗੇ ਕਿ ਤੁਸੀਂ ਜਿਹੜੇ ਆਨਲਾਈਨ MCQ test ਹੈ ਉਹ ਤੁਸੀਂ ਕਿਵੇਂ ਕਰਨੇ ਆ, ਠੀਕ ਹੈ। ਤੁਸੀਂ ਇੱਥੋਂ ਵੀ ਪਰਚੇਜ਼ ਕਰ ਸਕਦੇ ਹੋ, ਠੀਕ ਹੈ, ਜਾਂ ਫਿਰ ਜਿਹੜੇ ਆਨਲਾਈਨ MCQ test ਹੈ, ਦੇਖੋ ਆਹ ਤਾਂ ਆਪਣਾ ਫੁੱਲ ਕੰਪਲੀਟ ਕੋਰਸ ਹੈ, ਠੀਕ ਹੈ। ਜਿਨ੍ਹਾਂ ਨੇ ਕੰਪਲੀਟ ਕੋਰਸ ਲੈਣਾ ਉਹ ਇਹੀ ਹੈ, ਠੀਕ ਹੈ। ਜਿਨ੍ਹਾਂ ਨੇ ਤਿਆਰੀ ਕੀਤੀ ਹੋਈ ਹੈ ਸਿਰਫ ਤੇ ਸਿਰਫ MCQ test ਲੈਣੇ ਨੇ, ਠੀਕ ਹੈ। ਇਹ ਮੋਕ ਟੈਸਟ ਨਹੀਂ ਹੈਗੇ, ਪੰਜ ਮੋਕ ਟੈਸਟ ਅਲੱਗ ਹੈ, ਠੀਕ ਹੈ। ਇਹ ਸਿਰਫ ਤੁਹਾਡੇ MCQ test ਨੇ, 10-10 ਨੰਬਰਾਂ ਦੇ ਜਿਹੜੇ ਟੈਸਟ ਆਪਾਂ ਨੇ ਐਪ ਉੱਤੇ ਪਾਏ ਹੋਏ ਨੇ, ਠੀਕ ਹੈ, ਉਹ ਨੇ ਇਹ। ਹੁਣ ਮੈਂ ਤੁਹਾਨੂੰ ਦਿਖਾਉਣਾ ਤੁਸੀਂ ਕਿਵੇਂ ਕਰਨੇ, ਜਿਵੇਂ ਆਪਾਂ ਤੇ ਨਾਲ ਦੀ ਨਾਲ ਤੁਹਾਨੂੰ ਡੈਮੋ ਵੀ ਦਿਖਾ ਦੇਵਾਂਗੇ ਇੱਥੇ, ਠੀਕ ਹੈ। ਜਿਵੇਂ ਆਪਾਂ ਪਹਿਲਾਂ ਆਪਣਾ ਫੁੱਲ ਕੋਰਸ ਖੋਲ੍ਹ ਲੈਂਦੇ ਹਾਂ, ਠੀਕ ਹੈ। ਫੁੱਲ ਕੋਰਸ ਖੋਲ੍ਹਣ ਤੋਂ ਬਾਅਦ ਤੁਹਾਨੂੰ ਸਾਰਾ ਓਵਰਵਿਊ ਦਿਖਾ ਦੇਗਾ ਕਿ ਕੀ ਕੁਛ ਇਹਦੇ ਵਿੱਚ, ਫ੍ਰੀ ਕੰਟੈਂਟ ਹੈ, ਟੈਸਟ ਵੀ ਹੈ, PDF ਵੀ ਹੈ, ਠੀਕ ਹੈ। ਨੀਚੇ ਤੁਹਾਨੂੰ ਸਾਰਾ ਡਿਟੇਲ ਦਿਖਾ ਦੇਵੇਗਾ। ਇਹ ਡੈਮੋ ਇਹਦੇ ਵਿੱਚ ਪਏ ਨੇ, ਠੀਕ ਹੈ। ਕੰਟੈਂਟ ਵਿੱਚ ਜਾਣਾ ਫਿਰ ਤੁਸੀਂ ਓਵਰਵਿਊ ਦੇ ਨਾਲ। ਕੰਟੈਂਟ ਵਿੱਚ ਦੇਖੋ ਤਿੰਨ ਫੋਲਡਰ ਬਣੇ ਹੋਏ ਆਪਣੇ, BPT armed ਦਾ ਫੁੱਲ ਕੋਰਸ ਪਿਆ ਇਹਦੇ ਵਿੱਚ, ਠੀਕ ਹੈ। ਇਹਨੂੰ ਓਪਨ ਕਰੋਗੇ, ਇਹਦੇ ਵਿੱਚ BPT armed ਦਾ ਤੁਹਾਡਾ ਫੁੱਲ ਕੋਰਸ ਖੁੱਲ ਜਾਵੇਗਾ, ਠੀਕ ਹੈ। ਡਿਸਟ੍ਰਿਕਟ ਵਾਲਾ ਦੂਜੇ ਨੰਬਰ ਤੇ ਫੋਲਡਰ ਪਿਆ, ਤੀਜੇ ਨੰਬਰ ਤੇ ਪਿਆ ਡੈਮੋ, ਠੀਕ ਹੈ। ਜਿਨ੍ਹਾਂ ਨੇ ਡੈਮੋ ਦੇਖਣਾ ਉਹ ਡੈਮੋ ਦੇਖ ਸਕਦੇ ਨੇ, ਠੀਕ ਹੈ। ਜਿਵੇਂ ਤੁਹਾਨੂੰ ਥੋੜ੍ਹਾ ਜਿਹਾ ਦਿਖਾ ਦਿੰਦਾ, ਜਿਹੜਾ ਆਰਮਡ ਦਾ ਤੁਹਾਡਾ ਪਿਆ ਹੈ, ਦੇਖੋ 33 MCQ test ਪਏ ਨੇ, BNS ਦੇ ਵੀਡੀਓ ਲੈਕਚਰ ਪਲੱਸ PDF, BNSS ਦੇ ਵੀਡੀਓ ਲੈਕਚਰ ਪਲੱਸ PDF, ਸਾਰਾ ਕੁਝ ਪਿਆ ਇਹਦੇ ਵਿੱਚ ਤੁਹਾਡਾ, ਠੀਕ ਹੈ। PPR, Punjab Police Act, BSA mock test, ਠੀਕ ਹੈ। ਮੋਕ ਟੈਸਟ ਤੁਹਾਨੂੰ ਚਾਰ ਪਾਤੇ ਹਲੇ ਆਪਾਂ ਨੇ, ਬਾਕੀ ਪਾਵਾਂਗੇ। ਇਸ ਤੋਂ ਇਲਾਵਾ ਇਹ ਦੇਖੋ, ਹੁਣ ਤੁਹਾਨੂੰ ਡੈਮੋ 'ਚ ਦਿਖਾਉਂਦੇ ਹਾਂ ਡੈਮੋ 'ਚ ਕੀ ਕੁਝ ਹੈ। ਸਭ ਤੋਂ ਪਹਿਲਾਂ ਤੁਹਾਨੂੰ ਦਿਖਾ ਦਿੰਦੇ ਹਾਂ BPT district ਦਾ ਸੈਂਪਲ ਮੋਕ ਟੈਸਟ, ਜਿਹੜਾ ਮੋਕ ਟੈਸਟ ਦਾ ਸੈਂਪਲ ਆਪਾਂ ਜਿਹੜਾ ਪਾਇਆ ਹੋਇਆ ਹੈ ਤੁਹਾਨੂੰ, ਠੀਕ ਹੈ। ਇਹ ਦੇਖ ਸਕਦੇ ਹੋ ਤੁਸੀਂ, ਸੈਂਪਲ ਪਾਇਆ ਹੋਇਆ, ਡੈਮੋ ਤੁਸੀਂ ਓਪਨ ਕਰਕੇ ਇਸ ਨੂੰ ਦੇਖ ਪਾਓਗੇ, ਠੀਕ ਹੈ। ਉਸ ਤੋਂ ਇਲਾਵਾ BNS ਹੈ ਜਿਹੜੀ ਡਿਸਟ੍ਰਿਕਟ ਦੀ, ਠੀਕ ਹੈ, BNS cadre ਦੀ ਆਪਾਂ ਡਿਸਟ੍ਰਿਕਟ ਦੀ ਜਿਹੜੀ ਬਣਾਈ ਹੋਈ ਹੈ, ਡਿਸਟ੍ਰਿਕਟ ਕੇਡਰ ਦੀ BNS ਬਣਾਈ ਹੋਈ ਹੈ, ਉਹ ਤੁਸੀਂ ਇੱਦਾਂ ਦੇਖ ਸਕਦੇ ਹੋ, ਠੀਕ ਹੈ। ਇਸ ਤੋਂ ਬਾਅਦ ਹੁਣ ਕੀ ਆਪਾਂ ਦੇਖਦੇ ਹਾਂ, ਕੋਈ ਵੀ ਵੀਡੀਓ ਜਿਹੜੀ ਤੁਸੀਂ ਦੇਖਣੀ ਹੈ ਤੁਸੀਂ ਇੱਥੋਂ ਦੇਖ ਸਕਦੇ ਹੋ ਚਲਾ ਕੇ। ਕੀ ਹੈ ਅੱਗੇ ਆ ਗਿਆ ਡੈਮੋ ਟੈਸਟ। ਹਾਂ, ਜਿਹੜੀ ਤੁਹਾਨੂੰ ਮੇਨ ਚੀਜ਼ ਤੁਹਾਨੂੰ ਦਿਖਾਉਣੀ ਹੈ, ਡੈਮੋ ਟੈਸਟ ਵਿੱਚ ਕੀ ਹੈ, ਜਿਵੇਂ ਆਪਾਂ ਨੇ ਕੋਈ ਵੀ ਟੈਸਟ ਕਰਨਾ, ਮੰਨ ਲਓ ਆਪਾਂ ਇਹੀ ਟਰਾਈ ਕਰਦੇ ਹਾਂ BNS test 1, ਠੀਕ ਹੈ। ਇਹਦੇ ਵਿੱਚ ਕੀ ਹੈ, ਆਪਾਂ ਅਟੈਂਪਟ ਤੇ ਓਕੇ ਕਰਾਂਗੇ। ਕਿਵੇਂ ਤੁਸੀਂ ਕਰਨਾ ਹੈ, ਤੁਸੀਂ ਨੈਕਸਟ ਕਰ ਦੋਗੇ ਅੱਗੇ। ਨੈਕਸਟ ਕਰਨ ਤੋਂ ਬਾਅਦ ਤੁਸੀਂ ਕੀ ਕਰੋਗੇ, ਠੀਕ ਹੈ, ਇਹ ਇੰਸਟਰਕਸ਼ਨਾਂ ਵਗੈਰਾ ਨੂੰ ਤੁਸੀਂ ਤੋਂ ਇੱਕ ਵਾਰ ਫਿਲ ਕਰ ਦੋਗੇ, ਅਟੈਂਪਟ ਟੈਸਟ ਤੇ ਓਕੇ ਕਰੋਗੇ, ਠੀਕ ਹੈ। ਅਟੈਂਪਟ ਟੈਸਟ ਤੋਂ ਬਾਅਦ ਦੇਖੋ ਕੁਐਸਚਨ ਆ ਗਿਆ ਤੁਹਾਡੇ ਅੱਗੇ। ਕੋਈ ਵੀ ਕੁਐਸਚਨ ਹੈ, ਮੰਨ ਲਓ ਆਪਾਂ ਹੁਣ ਕੁਐਸਚਨ ਤੇ ਨਹੀਂ ਜਾਵਾਂਗੇ, ਆਪਾਂ ਬਸ ਦੇਖਣਾ ਕਿਵੇਂ ਅਟੈਂਪਟ ਕਰਨਾ। ਜੋ ਜੋ ਵੀ ਤੁਹਾਨੂੰ ਲੱਗਦਾ ਉਹਦਾ ਆਨਸਰ ਹੈ, ਤੁਸੀਂ ਉਹ ਟਿਕ ਕਰਨਾ ਹੈ, ਸੇਵ ਐਂਡ ਨੈਕਸਟ, ਠੀਕ ਹੈ। ਅਗਲਾ ਕੁਐਸਚਨ ਤੁਸੀਂ ਪੜ੍ਹਨਾ ਹੈ, ਜੋ ਵੀ ਤੁਹਾਨੂੰ ਲੱਗਦਾ ਹੈ ਟਿਕ ਕਰਨਾ ਹੈ, ਸੇਵ ਐਂਡ ਨੈਕਸਟ। ਆਪਾਂ ਇੱਦਾਂ ਦਾ ਕਰਕੇ ਸਾਰਾ ਕਰ ਲੈਂਦੇ ਹਾਂ। ਕੋਈ ਵੀ ਆਨਸਰ ਹੋ ਸਕਦੇ ਇਹਨਾਂ ਦੇ, ਉਹ ਤੁਸੀਂ ਦੇਖਣਾ ਹੈ ਕਿ ਤੁਸੀਂ ਸਹੀ ਕਰ ਰਹੇ ਹੋ ਜਾਂ ਨਹੀਂ, ਠੀਕ ਹੈ। ਆਪਾਂ ਇੱਕ ਵਾਰ ਤੁਹਾਨੂੰ ਕੰਪਲੀਟ ਕਰਕੇ ਦਿਖਾ ਦਿੰਦੇ ਕਿਵੇਂ ਪ੍ਰੋਸੈਸ ਹੈ, ਠੀਕ ਹੈ। 8 ਕੁਐਸਚਨ, ਇਹ ਨੌਵਾਂ ਕੁਐਸਚਨ ਹੋ ਗਿਆ ਤੁਹਾਡਾ, ਇਹ 10ਵਾਂ ਕੁਐਸਚਨ ਹੋ ਗਿਆ, ਠੀਕ ਹੈ। ਇੱਦਾਂ ਕੰਪਲੀਟ 10 ਕੁਐਸਚਨ ਤੁਹਾਡੇ ਹੋ ਜਾਣੇ, ਠੀਕ ਹੈ। ਹੁਣ ਦੇਖੋ ਆ ਗਿਆ ਟਾਈਮ ਰਿਮੇਨਿੰਗ, ਤੁਸੀਂ ਆਪਾਂ ਘੱਟ ਟਾਈਮ ਲੈ ਕੇ ਆਪਾਂ ਨਾਲ ਦੀ ਨਾਲ ਕਰੀਏ। 10 ਕੁਐਸਚਨ ਦੇ 10 ਤੁਹਾਨੂੰ ਮਿੰਟ ਮਿਲਣਗੇ ਇੱਥੇ, ਠੀਕ ਹੈ। ਟੋਟਲ ਕੁਐਸਚਨ ਆਪਾਂ 10 ਅਟੈਂਪਟ ਕਰਤੇ ਤੇ ਆਪਾਂ ਲਾਸਟ ਕੀ ਕਰ ਦਾਂਗੇ, ਸਬਮਿਟ ਟੈਸਟ। ਇੱਥੇ ਸਬਮਿਟ ਟੈਸਟ ਤੇ ਜਦੋਂ ਆਪਾਂ ਓਕੇ ਕੀਤਾ, ਤਾਂ ਦੇਖੋ, ਸਕੋਰ 3, 10 ਕੁਐਸਚਨ ਕੀਤੇ ਤੇ ਜਿਨ੍ਹਾਂ ਚੋਂ ਆਪਣੇ 3 ਕਰੈਕਟ ਹੋਏ, 7 ਇਨਕਰੈਕਟ ਹੋਏ, ਸਾਰੀ ਡਿਟੇਲ ਆ ਗਈ ਆਪਣੇ ਕੋਲ, ਠੀਕ ਹੈ। ਹੁਣ ਨੀਚੇ ਦੇਖੋ, ਨੀਚੇ ਇੱਕ ਆਪਸ਼ਨ ਆਉਂਦਾ ਆਪਣੇ ਕੋਲ ਵਿਊ ਸੋਲੂਸ਼ਨ। ਵਿਊ ਸੋਲੂਸ਼ਨ ਕਰਕੇ ਆਪਾਂ ਦੇਖ ਸਕਦੇ ਹਾਂ ਕਿ ਜਿਹੜੇ ਆਨਸਰ ਆਪਣੇ ਗਲਤ ਸੀ ਉਹ ਕਿਹੜੇ ਸੀ। ਦੇਖੋ, ਜਿਵੇਂ ਪਹਿਲਾ ਕੁਐਸਚਨ ਖੁੱਲ ਗਿਆ, ਆਪਾਂ ਲਗਾਇਆ ਸੀਗਾ 35, 35 ਰੈੱਡ ਉਹ 'ਚ ਹੋ ਗਿਆ, ਉਹ ਗਲਤ ਸੀਗਾ, ਰੀਅਲ ਆਨਸਰ ਸੀਗਾ 37, ਠੀਕ ਹੈ। ਐਦਾਂ ਹੀ ਨੈਕਸਟ ਕਰਾਂਗੇ, ਠੀਕ ਹੈ। ਸਾਰੇ ਵਾਰ-ਵਾਰ ਨੈਕਸਟ ਕਰਕੇ ਤੁਸੀਂ ਦੇਖ ਸਕਦੇ ਹੋ, ਠੀਕ ਹੈ। ਇੱਥੇ ਆਪਾਂ 199 ਲਗਾਇਆ ਸੀ, ਸਹੀ ਆਨਸਰ ਸੀਗਾ 200, ਠੀਕ ਹੈ। ਐਦਾਂ ਆਪਾਂ ਇਹਨੂੰ ਨੈਕਸਟ ਕਰ ਕਰਕੇ ਆਪਣੇ ਸਹੀ ਆਨਸਰ ਦੇਖੋ, ਆ 100 ਕੁਐਸਚਨ ਨੰਬਰ 5 ਆਪਣਾ ਸਹੀ ਸੀਗਾ, ਠੀਕ ਹੈ। ਇਸ ਤਰ੍ਹਾਂ ਦੇ ਆਪਣੇ ਕੋਲ ਕਾਫੀ ਟੈਸਟ ਜਿਹੜੇ ਇੱਥੇ ਪਏ ਨੇ, ਠੀਕ ਹੈ, ਉਹ ਤੁਸੀਂ ਕਰ ਕਰਕੇ ਦੇਖ ਸਕਦੇ ਹੋ। ਜਿਵੇਂ ਕਿ ਇਹ ਟੈਸਟ ਇੱਕ ਵਾਰ ਤੁਹਾਨੂੰ ਵੀਡੀਓ ਵੀ ਪਲੇ ਕਰਕੇ ਦਿਖਾ ਦਿੰਦੇ ਹਾਂ, ਠੀਕ ਹੈ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Study & Info ਤੁਹਾਡਾ ਸਵਾਗਤ ਹੈ।
ਇੱਦਾਂ ਵੀਡੀਓ ਪਲੇ ਹੁੰਦੀ ਹੈ, ਠੀਕ ਹੈ।
ਹੁਣ ਆਪਾਂ ਕਰਦੇ ਹਾਂ BNS ਦਾ 142, ਤੁਹਾਨੂੰ ਯਾਦ ਹੋਵੇ ਦੋਨਾਂ ਦੀ ਸੇਮ ਤੋਂ।
ਇਹਦੇ ਵਿੱਚ ਤੁਸੀਂ 10-10 ਸੈਕਿੰਡ ਲਈ ਅੱਗੇ ਪਿੱਛੇ ਵੀ ਕਰ ਸਕਦੇ ਹੋ, ਠੀਕ ਹੈ। ਸਪੀਡ ਨੂੰ ਵੀ ਤੁਸੀਂ ਇਨਕਰੀਜ਼ ਕਰ ਸਕਦੇ ਹੋ, 1.25, 1.5, ਠੀਕ ਹੈ।
ਅਗਵਾ ਕੀਤੇ ਜਾਂ ਉਧਾਲੇ ਗਏ ਵਿਅਕਤੀ ਨੂੰ ਗਲਤ ਤਰੀਕੇ ਨਾਲ ਲੁਕਾਉਣਾ ਜਾਂ ਹਿਰਾਸਤ ਵਿੱਚ ਰੱਖਣਾ, ਠੀਕ ਹੈ।
ਤੁਸੀਂ ਆਪਣੇ ਹਿਸਾਬ ਨਾਲ ਵੀਡੀਓ ਲੈਕਚਰ ਦੀ ਸਪੀਡ ਅੱਗੇ ਪਿੱਛੇ ਕਰ ਸਕਦੇ ਹੋ, ਠੀਕ ਹੈ।
ਦੇਖੋ, ਹੁਣ ਤੁਸੀਂ ਕਹੋਗੇ ਕਿ ਪਿੱਛੇ ਵੀ ਆਪਾਂ ਨੇ ਪੜਿਆ ਸੀ ਇਹਦੇ ਨਾਲ ਦਾ, ਜੇ ਤੁਹਾਨੂੰ ਯਾਦ ਹੋਵੇ 140 ਦਾ 3, ਠੀਕ ਹੈ, BNS।
ਕੁਆਲਿਟੀ ਵੀ ਤੁਸੀਂ ਆਪਣੇ ਹਿਸਾਬ ਨਾਲ ਕਰ ਸਕਦੇ ਹੋ, ਫੁੱਲ Screen ਕਰਕੇ ਵੀ ਤੁਸੀਂ ਦੇਖ ਸਕਦੇ ਹੋ, ਠੀਕ ਹੈ।
ਇਹਦੇ ਵਿੱਚ ਵੀ ਕੀ ਹੈ, ਜੇ ਕੋਈ ਇਸ ਇਰਾਦੇ ਨਾਲ।
ਪਾਊਜ਼ ਕਰ ਸਕਦੇ ਹੋ, ਮਤਲਬ ਸਾਰੇ ਆਪਸ਼ਨ ਤੁਹਾਨੂੰ ਮਿਲ ਜਾਣਗੇ, ਠੀਕ ਹੈ। ਅੱਗੇ ਆਪਾਂ ਟੈਸਟ ਤੁਹਾਨੂੰ ਗੱਲ ਕਰ ਰਹੇ ਸੀ। ਦੇਖੋ, ਜਿਵੇਂ ਆਪਣਾ BPT armed ਹੈ ਨਾ, ਆਰਮਡ ਦੇ ਵਿੱਚ ਆਪਾਂ ਨੇ ਆ ਦੇਖੋ ਆਲ MCQ test. ਦੇਖੋ ਇਹਦੇ ਵਿੱਚ ਕੀ ਹੈ, BPT mix ਕੋ ਟੈਸਟ ਵੀ ਪਾਏ ਹੋਏ ਨੇ ਆਪਾਂ ਨੇ। ਕਿੰਨੇ ਟੈਸਟ ਹੋ ਗਏ ਤੁਹਾਡੇ? 7-8 ਇਹਦੇ ਵਿੱਚ ਹੋ ਗਏ। ਪੰਜਾਬ GK ਦੇ ਟੈਸਟ ਪਾਏ ਹੋਏ ਨੇ, ਠੀਕ ਹੈ। BNS ਦੇ ਟੈਸਟ ਪਾਏ ਹੋਏ ਨੇ, ਠੀਕ ਹੈ। PPR ਦੇ ਟੈਸਟ ਪਾਏ ਹੋਏ ਨੇ, ਠੀਕ ਹੈ, ਦੇਖ ਸਕਦੇ ਹੋ ਤੁਸੀਂ। ਐਦਾਂ ਹੀ ਆਪਾਂ ਨੇ ਸਾਰੇ ਟੈਸਟ ਜਿਹੜੇ BNSS ਦੇ ਟੈਸਟ ਵੀ ਪਾਏ ਹੋਏ ਨੇ, ਠੀਕ ਹੈ। ਇਹ ਸਾਰੇ ਤੁਸੀਂ ਦੇਖ ਸਕਦੇ ਹੋ। ਐਦਾਂ ਹੀ ਆਪਾਂ ਨੇ ਤੁਹਾਡੇ ਡਿਸਟ੍ਰਿਕਟ ਕੇਡਰ ਵਾਲੇ ਫੋਲਡਰ ਨੂੰ ਓਪਨ ਕਰਦੇ ਹਾਂ, ਉਹਦੇ ਵਿੱਚ ਵੀ ਆਪਾਂ ਨੇ ਤੁਹਾਡੇ ਐਦਾਂ ਹੀ ਸਾਰੇ ਟੈਸਟ ਜਿਹੜੇ ਪਾਏ ਹੋਏ ਨੇ, ਠੀਕ ਹੈ। ਡਿਸਟ੍ਰਿਕਟ ਆਲ ਟੈਸਟ ਜਿਹੜੇ ਆਲ MCQ test, ਠੀਕ ਹੈ। ਆ ਦੇਖੋ, BPT ਦੇ 8, BPT mix 8 test ਹੈ, BNS ਦੇ 6 ਟੈਸਟ ਹੈ, BNSS ਦੇ 6 ਟੈਸਟ ਹੈ, PPR ਦੇ 11, ਪੰਜਾਬ GK ਦੇ 7 ਟੈਸਟ ਨੇ, ਠੀਕ ਹੈ। ਆਪਾਂ ਮਿਕਸ ਵਿੱਚ ਪਹਿਲਾਂ BSA ਦਾ ਵੀ ਪਾਇਆ ਹੋਇਆ ਇੱਕ, ਠੀਕ ਹੈ। ਐਦਾਂ ਟੈਸਟ ਜਿਹੜੇ ਤੁਸੀਂ ਲੈ ਸਕਦੇ ਹੋ। ਜੇਕਰ ਤੁਸੀਂ ਫੁੱਲ ਤਿਆਰੀ ਕੀਤੀ ਹੋਈ ਹੈ ਨਾ, ਤੁਸੀਂ ਸਿਰਫ ਟੈਸਟ ਟੈਸਟ ਲੈਣੇ ਹੈ, ਠੀਕ ਹੈ, ਮੋਕ ਟੈਸਟ ਨਹੀਂ ਹੈਗੇ ਇਹਦੇ ਵਿੱਚ, ਸਿਰਫ ਤੇ ਸਿਰਫ ਟੈਸਟ ਟੈਸਟ ਨੇ, ਉਹ ਤੁਸੀਂ ਪਰਚੇਜ਼ ਕਰ ਸਕਦੇ ਹੋ। ਮੈਂ ਤੁਹਾਨੂੰ ਦਿਖਾ ਦਿੰਦਾ। ਆਪਣੇ ਕੋਲ ਇਹ ਕੋਰਸ ਹੈ, ਨਵਾਂ ਲਾਂਚ ਕੀਤਾ ਆਪਾਂ ਨੇ, BPT 2025 MCQ test online, 10-10 marks ਵਾਲੇ ਟੈਸਟ ਹੈ। ਡਿਸਟ੍ਰਿਕਟ ਅਤੇ ਆਰਮਡ ਕੇਡਰ ਦੋਨਾਂ ਦੇ ਲਈ ਮਿਲਣਗੇ ਤੁਹਾਨੂੰ। 1009 ਦੇ ਵਿੱਚ ਇਹ ਤੁਹਾਨੂੰ ਟੈਸਟ ਮਿਲਣਗੇ। ਹੁਣ ਤੱਕ ਆਪਾਂ ਨੇ ਇਸ 'ਤੇ 50-60 ਟੈਸਟ ਪਾ ਚੁੱਕੇ ਹਾਂ। ਅਗਲੇ ਆਉਣ ਵਾਲੇ ਦਿਨਾਂ ਵਿੱਚ ਆਪਾਂ ਇਹਦੇ ਵਿੱਚ ਹੋਰ ਅਪਡੇਟ ਕਰ ਦੇਵਾਂਗੇ, ਠੀਕ ਹੈ। ਇਹ ਟੈਸਟ ਜਿਹੜੇ ਤੁਸੀਂ ਇੱਥੋਂ ਲੈ ਸਕਦੇ ਹੋ। ਬਾਕੀ ਜਿਹਨਾਂ ਨੇ ਮੋਕ ਟੈਸਟ ਲੈਣੇ ਹਨ, ਮੋਕ ਟੈਸਟ ਵਾਲੇ ਵੀ ਕੈਂਡੀਡੇਟ ਜਿਹੜੇ ਤੁਸੀਂ ਮਤਲਬ ਕਿ ਅਲੱਗ ਤੋਂ 5 ਮੋਕ ਟੈਸਟ ਲੈ ਸਕਦੇ ਹੋ, ਠੀਕ ਹੈ। ਹੁਣ ਮੋਕ ਟੈਸਟ ਵੀ ਤੁਹਾਨੂੰ ਦਿਖਾ ਦਿੰਦੇ ਹਾਂ, ਜਿਹੜਾ ਮੋਕ ਟੈਸਟ ਕਿੱਥੇ ਪਏ ਨੇ। ਜੇ ਕੋਈ ਵੀ ਤੁਸੀਂ ਜਦੋਂ ਕੋਰਸ ਨੂੰ ਓਪਨ ਕਰ ਲਓਗੇ, ਉਹਦੇ ਵਿੱਚ ਤੁਹਾਨੂੰ <laughs> ਪ੍ਰੋਪਰ ਦਿਖਾ ਦਿੰਦੇ ਆ ਵੀ ਕਿੱਥੇ ਤੁਹਾਡੇ ਮੋਕ ਟੈਸਟ ਪਏ ਨੇ। BPT armed ਦਾ ਜਿਵੇਂ ਆਪਾਂ ਖੋਲ੍ਹ ਲਿਆ, ਇੱਥੇ ਤੁਸੀਂ ਦੇਖੋਗੇ ਮੋਕ ਟੈਸਟ 2025, ਠੀਕ ਹੈ। ਸੈਂਪਲ ਟੈਸਟ ਪਾਇਆ ਹੋਇਆ ਹੈ। ਮੋਕ ਟੈਸਟ 1 ਨੂੰ ਓਪਨ ਕਰੋਗੇ, ਉਹਦੇ 'ਚ ਪਹਿਲੇ 'ਚ ਮੋਕ ਟੈਸਟ 1 ਪਿਆ ਹੈ ਤੁਹਾਡਾ, ਠੀਕ ਹੈ। ਇਹ ਮਤਲਬ ਜਦੋਂ ਤੁਸੀਂ ਪਰਚੇਜ਼ ਕਰ ਲਓਗੇ, ਓਪਨ ਹੋ ਜਾਏਗਾ ਤੇ ਠੀਕ ਹੈ। ਮੋਕ ਟੈਸਟ 2 ਦੇ ਵਿੱਚ ਮੋਕ ਟੈਸਟ 2 ਪਿਆ ਹੈ, ਮੋਕ ਟੈਸਟ 3 ਵਿੱਚ ਮੋਕ ਟੈਸਟ 3 ਪਿਆ ਹੈ, 4 ਅਤੇ 5 ਆਪਾਂ ਅੱਗੇ ਅਪਡੇਟ ਕਰ ਦੇਵਾਂਗੇ। ਇਹ ਸਾਰਾ ਡਾਟਾ ਹੈ। ਤੁਸੀਂ ਬਾਕੀ ਕੋਈ ਵੀ ਜਾਣਕਾਰੀ ਦੇ ਲਈ ਤੁਸੀਂ WhatsApp ਕਰ ਸਕਦੇ ਹੋ 9041815272 ਉੱਤੇ। ਧੰਨਵਾਦ।